ਸੁਣ ਭਾਈ ਆਰੇ ਵਾਲਿਆ ਵੇ, ਨਾ ਚੀਰ ਦਰਖਤਾਂ ਨੂੰ, ਜੇ ਨਾ ਰਹੀ ਹਰਿਆਲੀ ਫਿਰ ਕੀ ਕਰਨਾ ਤਖਤਾਂ ਨੂੰ। ਹਾਂਜੀ ਜੀ, ਸਤਿ ਸ੍ਰੀ ਅਕਾਲ, ਧੰਨਵਾਦ ਤੁਹਾਡਾ ਮੇਰੀ ਵੀਡੀਓ ਦੇ ਵਿੱਚ। ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਨਿਊਜ਼ੀਲੈਂਡ ਦੇ ਜੰਗਲਾਂ ਦੇ ਵਿੱਚ। ਅੱਜ ਅਸੀਂ ਇੱਕ ਦਿਨ ਬਿਤਾਵਾਂਗੇ ਨਿਊਜ਼ੀਲੈਂਡ ਦੇ ਜੰਗਲਾਂ ਵਿੱਚ, ਕਿਉਂਕਿ ਇੱਥੋਂ ਦੇ ਬਹੁਤ ਸਾਰੇ ਜੰਗਲਾਂ ਬਾਰੇ ਮੈਂ ਸੁਣਿਆ ਕਿ ਇੱਥੋਂ ਦੇ ਜੰਗਲ ਜਿਹੜੇ ਬੜੇ ਸੇਫ ਹੁੰਦੇ ਆ, ਇੱਥੇ ਸੱਪ ਸਲੂਪੀ ਨਹੀਂ ਹੁੰਦੇ, ਪਰ ਲੋਕ ਕਈ ਸੱਪਾਂ ਵਰਗੇ ਜ਼ਰੂਰ ਹੁੰਦੇ ਨੇ। ਇੱਦਾਂ ਦਾ ਨਜ਼ਾਰਾ ਜੰਗਲ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਆਪਣੇ ਵੀਡੀਓ ਦੇ ਨਾਲ ਬਣੇ ਰਹੋ। ਆ ਜਾਓ ਅੱਗੇ। ਵਣ ਤ੍ਰਿਣ ਤ੍ਰਿਭੁਵਨ ਪਾਣੀ, ਚਾਰ ਵੇਦ ਚਾਰੇ ਖਾਣੀ, ਖੰਡ ਦੀਪ ਸਭ ਲੋਆ, ਏਕ ਕਵਾਵੇ ਤੈ ਸਭ ਹੋਆ। ਪਰਮਾਤਮਾ ਨੇ ਇੱਕੋ ਹੀ ਬੋਲ ਬੋਲਿਆ ਤੇ ਐਦਾਂ ਦੀ ਪ੍ਰਿਥਵੀ ਪੈਦਾ ਹੋ ਗਈ ਆਪਣੇ ਮਨੁੱਖਾਂ ਦੇ ਦੇਖਣ ਨੂੰ ਸੋਹਣੀ ਜਿਹੀ। ਤੇ ਸਭ ਤੋਂ ਪਹਿਲਾਂ ਤੁਸੀਂ ਹੁਣ ਡਰੋਨ ਦਾ ਵਿਊ ਦੇਖੋ ਇੱਕ ਵਾਰੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹਾਂ ਨਿਊਜ਼ੀਲੈਂਡ ਦੇ ਸੋਹਣੇ ਜਿਹੇ ਜੰਗਲ ਵਿੱਚ, ਜਿੱਥੇ ਹਵਾ ਸਾਫ਼, ਦਰਖਤ ਉੱਚੇ ਤੇ ਰੂਹ ਨੂੰ ਚੈਨ ਮਿਲਦਾ ਹੈ। ਇੱਥੇ ਆ ਕੇ ਵੀ ਮਨ ਨੂੰ ਇੱਕਦਮ ਸ਼ਾਂਤੀ ਹੋ ਜਾਂਦੀ ਹੈ, ਨਾ ਸ਼ੋਰ ਸ਼ਰਾਬਾ, ਕਿਉਂਕਿ ਜਿਹੜੀ ਉੱਦਾਂ ਤੁਹਾਨੂੰ ਪਤਾ ਹੀ ਆ ਬਹੁਤ ਸ਼ੋਰ ਸ਼ਰਾਬਾ ਹੁੰਦਾ ਹੈ ਬਾਹਰ, ਪਰ ਇਹੋ ਜਿਹੀ ਜਗ੍ਹਾ 'ਚ ਆ ਕੇ ਆਹ ਵੇਖੋ ਸ਼ੁੱਧ ਹਵਾ। ਨਿਊਜ਼ੀਲੈਂਡ ਦੀ ਜਿਹੜੀ ਸਭ ਤੋਂ ਸ਼ੁੱਧ ਹਵਾ ਗਿਣੀ ਜਾਂਦੀ ਆ। ਜਿੱਦਾਂ ਇੱਥੋਂ ਦਾ ਇੰਡੈਕਸ ਜਿਹੜਾ ਹੈ 2.4 ਹੈ, ਇੰਡੀਆ ਦੇ ਮੁਕਾਬਲੇ ਜਿਹੜਾ ਬਹੁਤ ਹੀ ਜ਼ਿਆਦਾ ਫਰਕ ਆ। ਇੰਡੀਆ ਦੀ ਜਿਹੜੀ ਹਵਾ ਹੈ ਬੜੀ ਖਰਾਬ ਹੈ, ਕਿਉਂਕਿ ਉੱਥੇ ਪ੍ਰਦੂਸ਼ਣ ਬਹੁਤ ਜ਼ਿਆਦਾ ਹੁੰਦਾ ਹੈ, ਉੱਥੇ ਦੇ ਗੱਡੀਆਂ ਹੀ ਬਹੁਤ ਜ਼ਿਆਦੀਆਂ, ਨਿਊ ਦਿੱਲੀ 'ਚ ਆਬਾਦੀ ਬਹੁਤ ਜ਼ਿਆਦੀ ਹੈ ਨਾ ਉੱਥੇ। ਨਿਊਜ਼ੀਲੈਂਡ ਦੇ ਜੰਗਲ ਦੀ ਖਾਸ ਗੱਲ ਇਹ ਹੈ ਕਿ ਇੱਥੇ ਹਰ ਕਦਮ ਤੇ ਕੁਦਰਤ ਜਿੰਦਾ ਲੱਗਦੀ ਹੈ, ਜਿਵੇਂ ਧਰਤੀ ਨੇ ਖੁਦ ਸਾਹ ਲਿਆ ਹੋਵੇ। ਹਰ ਪੱਤਾ ਵੇਖੋ ਕਿੱਦਾਂ ਝਲਕ ਰਿਹਾ, ਕਿੱਡਾ ਸੋਹਣਾ ਲੱਗਦਾ ਪਿਆ। ਤੇ ਨਾ ਕੋਈ ਇੱਥੇ ਬਹੁਤ ਜ਼ਿਆਦਾ ਸ਼ੋਰ ਸ਼ਰਾਬਾ ਹੈ, ਕੋਈ ਲੋਕ ਵੀ ਨਹੀਂ ਇੰਨੇ ਹੈਗੇ, ਤੇ ਬਹੁਤ ਸੋਹਣੀ ਹਵਾ ਦੇਖਣ ਨੂੰ ਮਿਲਦੀ ਆ। ਤੇ ਇੱਥੋਂ ਦੀ ਗੱਲ ਇਹ ਹੈ ਕਿ ਇੱਥੇ ਕੀੜੇ ਮਕੌੜੇ ਨਹੀਂ ਇੰਨੇ ਜ਼ਿਆਦਾ ਹੁੰਦੇ, ਜਿੱਦਾਂ ਤੁਸੀਂ ਦੇਖਦੇ ਹੁੰਦੇ ਨਾ ਕਿ ਆਸਟ੍ਰੇਲੀਆ 'ਚ ਤੇ ਬਹੁਤ ਜ਼ਿਆਦਾ ਕੀੜੇ ਮਕੌੜੇ ਹੁੰਦੇ ਆ ਤੇ ਡੇਂਜਰਸ ਵੀ ਨਹੀਂ ਗਿਣੇ ਜਾਂਦੇ। ਤੇ ਇਹਨਾਂ ਨੇ ਕੁਝ ਵਿੱਚ ਛੋਟੇ ਛੋਟੇ ਪੁਲ ਬਣਾਏ ਹੋਏ ਆ, ਕਿਉਂਕਿ ਜਿੱਦਾਂ ਮੀਂਹ ਦਾ ਪਾਣੀ ਆਉਂਦਾ ਹੈ, ਉਹ ਥੱਲਿਓਂ ਦੀ ਆ ਜਾਂਦਾ। ਤੇ ਆਪਾਂ ਵਧਦੇ ਹਾਂ ਉੱਤੇ ਵੱਲ ਨੂੰ। ਮੇਰਾ ਨਾ ਕੁਦਰਤ ਨਾਲ ਬਹੁਤ ਪਿਆਰ ਹੈ। ਮੈਂ ਆਪਣੇ ਮਿੱਤਰਾਂ ਦੋਸਤਾਂ ਨੂੰ ਕਹਿੰਦਾ ਰਹਿੰਦਾ, ਕਈ ਵਾਰ ਆਪਾਂ ਕੁਦਰਤ ਦੇ ਵਿੱਚ ਜਾਈਏ, ਆਹ ਰੁੱਖ ਵੇਖ ਕਿੱਡੇ ਸੋਹਣੇ ਸੋਹਣੇ ਲੱਗਦੇ ਪਏ ਆ, ਪਤਾ ਨਹੀਂ ਕਿੰਨੇ ਸਾਲਾਂ ਤੋਂ ਇਹ ਐਦਾਂ ਹੀ ਖੜ੍ਹੇ ਹੋਏ ਆ ਆਪਾਂ ਨੂੰ, ਮਨੁੱਖਾਂ ਨੂੰ ਵਧੀਆ ਹਵਾ ਦੇਣ ਵਾਸਤੇ। ਸ਼ੁੱਧ ਹਵਾ, ਸਾਫ਼ ਪਾਣੀ ਨਿਊਜ਼ੀਲੈਂਡ ਦਾ। ਨਿਊਜ਼ੀਲੈਂਡ ਦੀ ਧਰਤੀ ਪਰਮਾਤਮਾ ਨੇ ਬੜੀ ਰੀਝ ਲਾ ਕੇ ਬਣਾਈ ਹੋਈ ਆ। ਜਿੱਦਾਂ ਅੱਜ ਥੋੜ੍ਹਾ ਜਿਹਾ ਮੀਂਹ ਵੀ ਪੈ ਰਿਹਾ ਹੈ ਤੇ ਅਸੀਂ ਜਗ੍ਹਾ ਲੱਭਾਂਗੇ, ਆਪਣੇ ਮਿੱਤਰ ਦੇ ਨਾਲ ਟੈਂਟ ਲਾਵਾਂਗੇ ਕਿੱਥੇ ਕੁ। ਤੈਨੂੰ ਕੀ ਲੱਗਦਾ, ਉਹ ਰੁੱਖ ਲਾਗੇ ਸਹੀ ਰਹੂਗੀ ਜਗ੍ਹਾ ਕਿ ਨਹੀਂ?
ਉੱਥੇ ਵੀ ਦੇਖਦੇ ਆਂ ਆਪਾਂ, ਜਿੱਥੇ ਥੋੜ੍ਹਾ ਜਿਹਾ ਵਧੀਆ ਜਿਹਾ ਜਗ੍ਹਾ ਮਿਲਦੀ ਆ, ਅਸੀਂ ਰਾਤ ਉੱਥੇ ਗੁਜ਼ਾਰਾਂਗੇ। ਅੱਜ ਦਾ ਦਿਨ ਅਸੀਂ ਕੁਦਰਤ ਨੂੰ ਦਿੱਤਾ ਹੋਇਆ ਨਿਊਜ਼ੀਲੈਂਡ ਦੀ। ਬਾਂਦਰ ਬੂੰਦਰ ਤਾਂ ਨਹੀਂ ਹੈਗੇ ਭਲਾ ਇੱਥੇ?
ਨਾ, ਇੱਥੇ ਬਾਂਦਰ ਬੂੰਦਰ।
ਭਲਾ ਬਾਂਦਰ ਬੂੰਦਰ ਰਾਤ ਨੂੰ ਖਾ ਕੇ ਗਾਂਹ ਜਾਂਦੇ ਹੋਣ ਆਪਾਂ ਨੂੰ। ਤੇ ਤੁਸੀਂ ਜੰਗਲ ਵੇਖੋ, ਕਿੱਡਾ ਸੋਹਣਾ ਲੱਗਦਾ ਹੈ, ਪਾਮਸ ਟਰੀ, ਇੱਧਰ ਨੂੰ ਵੀ ਜੰਗਲ, ਪਤਾ ਨਹੀਂ ਇੱਧਰ ਨੂੰ ਵੀ ਜੰਗਲ। ਅੱਜ ਅਸੀਂ ਪਹੁੰਚ ਚੁੱਕੇ ਹਾਂ ਬੜੇ ਸ਼ੋਰ ਸ਼ਰਾਬੇ ਤੋਂ ਦੂਰ, ਜਿੱਥੇ ਸਿਰਫ ਇੱਕ ਕੁਦਰਤ ਹੀ ਆ। ਮਨ ਨੂੰ ਬੜਾ ਜ਼ਿਆਦਾ ਸਕੂਨ ਮਿਲਦਾ ਹੈ। ਤੇ ਤੁਸੀਂ ਦੇਖੋ ਕਿੱਡਾ ਸੋਹਣਾ ਨਜ਼ਾਰਾ ਹੈ। ਤੇ ਜੰਗਲ ਨੇ ਆਪਾਂ ਨੂੰ ਰਸਤਾ ਖੁਦ ਹੀ ਦਿੱਤਾ ਹੋਇਆ ਹੈ, ਪਤਾ ਨਹੀਂ ਲੱਗਦਾ ਕਿੱਧਰੋਂ ਦੀ ਕਿੱਧਰ ਲੰਘੀ ਜਾਂਦੇ ਆ। ਤੇ ਕੋਈ ਦੇ ਜਿੱਥੇ ਥੋੜ੍ਹਾ ਜਿਹਾ ਮੀਂਹ ਘੱਟ ਹੋਵੇ ਤੇ ਸੰਘਣਾ ਜਿਹਾ ਜਿੱਥੇ ਜ਼ਿਆਦਾ ਰੁੱਖ ਹੋਊ ਨਾ, ਆਪਾਂ ਉੱਥੇ ਲਾਵਾਂਗੇ ਟੈਂਟ ਆਪਣੇ। ਮੈਨੂੰ ਲੱਗਦਾ ਇੱਧਰੋਂ ਰਸਤਾ ਹੁਣ ਥੋੜ੍ਹਾ ਜਿਹਾ ਹੋਈ ਜਾਂਦਾ ਹੈ ਭੀੜਾ। ਆਹ ਵੇਖੋ ਲੋਕਾਂ ਨੇ ਕਿੱਦਾਂ ਬੋਤਲਾਂ ਇੱਥੇ ਸੁੱਟੀਆਂ ਹੋਈਆਂ, ਗੰਦ ਮਾਰਦੇ। ਮੈਨੂੰ ਵਧੀਆ ਨਹੀਂ ਲੱਗਦੇ ਜਿਹੜੇ ਲੋਕ ਇੱਦਾਂ ਗੰਦ ਮਾਰਦੇ ਨਾ, ਕਿਉਂਕਿ ਕੁਦਰਤ ਨੇ ਆਪਾਂ ਨੂੰ ਕਿੰਨਾ ਕੁਝ ਦਿੱਤਾ ਹੈ ਨਾ। ਕਈ ਵਾਰ ਆਪਾਂ ਨੂੰ ਸੋਚਣਾ ਚਾਹੀਦਾ ਰੁਕ ਕੇ ਕਿ ਕਿੰਨੀ ਮਨੁੱਖ ਨੇ ਭਾਵੇਂ ਟੈਕਨੋਲੋਜੀ ਬਣਾ ਲਈ, ਜੋ ਆਪਾਂ ਨੂੰ ਕੁਦਰਤ ਨੇ ਦਿੱਤਾ ਹੈ ਉਹ ਤੇ ਕੁਦਰਤ ਨੇ ਦਿੱਤਾ, ਹੋਰ ਕੋਈ ਥੋੜ੍ਹਾ ਦੇ ਸਕਦਾ। ਹਰ ਇੱਕ ਰੁੱਖ, ਕਈ ਇੱਥੋਂ ਦੇ ਰੁੱਖ ਨਾ, ਮੈਨੂੰ ਮੇਰਾ ਮਿੱਤਰ ਦੱਸਦਾ ਕਿ ਉਹਨਾਂ ਨਾ ਜਿੱਦਾਂ ਦਵਾਈਆਂ 'ਚ ਵਰਤੇ ਜਾਂਦੇ ਆ, ਮਤਲਬ ਇੰਨੇ ਕਈ ਜ਼ਿਆਦਾ ਰੁੱਖ ਵਧੀਆ ਵਾਲੇ ਹੁੰਦੇ ਆ। ਤੇ ਰੁੱਖ, ਆਹ ਵੇਖੋ ਰੁੱਖ ਕਿੱਡਾ ਸੋਹਣਾ ਲੱਗਦਾ ਪਿਆ ਨਾ, ਜੜ੍ਹ ਜਿਹੀ ਵੇਖ ਉਹਦੀ ਕਿੱਡੀ ਸੋਹਣੀ ਹੈ। ਤੇ ਹੁਣ ਅਸੀਂ ਕਾਫੀ ਜ਼ਿਆਦਾ ਤੁਰ ਕੇ ਬਿਲਕੁਲ ਜੰਗਲ ਦੇ ਵਿੱਚ ਪਹੁੰਚ ਚੁੱਕੇ ਹਾਂ, ਜਿਹਨੂੰ ਤੁਸੀਂ ਜੰਗਲ ਦਾ ਢਿੱਡ ਵੀ ਕਹਿ ਸਕਦੇ ਹੋ, ਜਿੱਥੇ ਕਾਫੀ ਲੋਕਾਂ ਨੇ ਉਹ ਗਲਤ ਚੀਜ਼ਾਂ ਵੀ ਪਈਆਂ। ਰਾਤ ਨੂੰ ਮੈਨੂੰ ਲੱਗਦਾ ਲੋਕੀ ਇੱਥੇ ਆਉਂਦੇ ਆ। ਤੇ ਵੈਸੇ ਜੰਗਲ ਦੇ ਵਿੱਚ ਆਪਾਂ ਨੂੰ ਗਲਤ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਕਿੱਡੀ ਸੋਹਣੀ ਕੁਦਰਤ ਹੈ ਨਾ। ਇੱਥੇ ਨਾ ਇਹਨਾਂ ਰੁੱਖਾਂ ਦੇ ਕੁਝ ਰਿਬਨ ਜਿਹੇ ਬੰਨ੍ਹੇ ਹੋਏ ਆ, ਕੋਈ ਨਿਸ਼ਾਨੀ ਲਾਈ ਕਿਸੇ ਨੇ ਲੱਗਦਾ, ਮੈਨੂੰ ਲੱਗਦਾ ਇੱਥੇ, ਨਹੀਂ, ਅੱਛਾ, ਰਿਬਨ ਇਹਨਾਂ ਕੁਝ ਜਿੱਦਾਂ ਨਿਸ਼ਾਨੀ ਲਾਈ ਹੁੰਦੀ ਕਈ ਰੁੱਖਾਂ ਨੂੰ, ਆਹ ਕੁਝ ਵੱਖਰਾ ਜਿਹਾ ਲੱਗਦਾ ਹੈ ਕਿ ਮਤਲਬ ਇੱਥੇ ਹਰ ਇੱਕ ਚੀਜ਼ ਨੂੰ ਮੈਜਰ ਕਰਦੇ ਨਾ, ਰੁੱਖ ਦੀ ਕਿੰਨੀ ਉਮਰ ਆ, ਮਤਲਬ ਕਿਹੜੀ ਬਿਮਾਰੀ ਲੱਗਦੀ ਪਈ ਉਹਨੂੰ। ਇੱਕ ਕੌਰੀ ਡਾਈਬੈਕ ਆ ਜਿਹੜੀ ਰੁੱਖਾਂ ਨੂੰ, ਜੰਗਲਾਂ ਨੂੰ, ਨਿਊਜ਼ੀਲੈਂਡ ਦੇ ਨੂੰ ਖਾ ਰਹੀ ਬਿਮਾਰੀ, ਉਹ ਆਉਂਦੀ ਆ ਆਪਣੇ ਪੈਰਾਂ ਦੇ ਨਾਲ, ਤਾਂ ਹੀ ਉੱਥੇ ਬਣਿਆ ਹੁੰਦਾ ਨਹੀਂ ਹੁੰਦਾ ਸਟਾਫ ਸਾਫ਼ ਕਰਨ ਨੂੰ ਪੈਰ, ਕਿ ਆਪਣੇ ਬੂਟ ਜਿਹੜੇ ਚੰਗੀ ਤਰ੍ਹਾਂ ਸਾਫ਼ ਕਰੋ। ਤੇ ਆ ਜਾਓ ਮੇਰੇ ਨਾਲ ਤੁਸੀਂ ਜੰਗਲ ਦੇ ਵੱਲ ਨੂੰ। ਮੀਂਹ ਜਿਹੜਾ ਅੱਜ ਕਾਫੀ ਜ਼ਿਆਦਾ ਪੈ ਰਿਹਾ ਸਵੇਰ ਦਾ, ਤੇ ਇਸ ਕਰਕੇ ਜਿਹੜਾ ਮਾਹੌਲ ਥੋੜ੍ਹਾ ਜਿਹਾ ਵੈਟ ਵੈਟ ਲੱਗਦਾ ਪਿਆ, ਗਿੱਲਾ ਗਿੱਲਾ ਜਿਹਾ। ਮੈਨੂੰ ਵੈਸੇ ਗਿੱਲੇ ਜਿਹੀ ਤੋਂ ਨਹੀਂ ਵਧੀਆ ਲੱਗਦੀ ਹੁੰਦੀ। ਇੱਥੋਂ ਸੰਭਲ ਕੇ ਆਈਂ ਯਾਰ, ਰੁੱਖ ਕਿੱਦਾਂ ਟੁੱਟਾ ਪਿਆ ਹਨੇਰੀਆਂ ਦੇ ਨਾਲ।
ਝਲਕਦੇ ਨਾਲ ਜਿਉਂ-ਜਿਉਂ ਅਸੀਂ ਵਧਦੇ ਜਾਂਦੇ ਅੰਦਰ ਹੋਰ, ਤੇ ਜਿਹੜਾ ਜੰਗਲ ਹੋਰ ਵੀ ਸੰਘਣਾ ਹੁੰਦਾ ਜਾ ਰਿਹਾ। ਤੇ ਮੈਨੂੰ ਇੱਥੇ ਉਦੋਂ ਦੀ ਇੱਕ ਉਹ ਚਿੜੀ ਮਿਲੀ ਬਸ, ਅਜੀਬ ਜਿਹੀ ਚਿੜੀ, ਹੋਰ ਮੈਨੂੰ ਇੱਥੇ ਕੋਈ ਜਾਨਵਰ ਨਹੀਂ ਮਿਲਿਆ। ਤੇ ਇਹੀ ਆ ਵੱਡੀ ਸਭ ਤੋਂ ਜਿਹੜੀ ਨਿਊਜ਼ੀਲੈਂਡ ਦੀ ਖਾਸੀਅਤ ਆ ਕਿ ਇੱਥੇ ਜਿਹੜੀਆਂ ਤੁਸੀਂ ਇੱਥੇ ਲੰਮੇ ਪੈ ਸਕਦੇ ਜੋ, ਕੋਈ ਗੱਲ ਨਹੀਂ, ਆਰਾਮ ਨਾਲ ਇੱਥੇ ਬਹੋ, ਆਪਣਾ ਖਾਓ ਪੀਓ। ਅੱਜ ਤੇ ਮੌਸਮ ਵੈਸੇ ਸਹੀ ਨਹੀਂ ਆ, ਆਰਾਮ ਨਾਲ ਮੈਨੂੰ ਲੱਗਦਾ ਸੁੱਕੀ ਜਗ੍ਹਾ ਕੋਈ ਲੱਭਣੀ ਪੈਣੀ ਆਪਾਂ ਨੂੰ। ਤੇ ਵੈਸੇ ਇੱਥੇ ਦੀ ਕੋਈ ਇੱਥੇ ਵੈਬ ਵੀ ਨਹੀਂ ਹੈਗਾ, ਤੈਨੂੰ ਪਤਾ ਜਾਲਾ ਜਿਹੜਾ ਉੱਥੇ ਆਸਟ੍ਰੇਲੀਆ ਦੇ ਜੰਗਲਾਂ 'ਚ ਬਹੁਤ ਜ਼ਿਆਦਾ ਹੈਗਾ ਏ, ਪਰ ਇੱਥੇ ਤੁਹਾਨੂੰ ਇੱਦਾਂ ਦੀ ਕੋਈ ਚੀਜ਼ ਨਹੀਂ ਮਿਲੂਗੀ। ਮੈਨੂੰ ਜ਼ਿਆਦਾਤਰ ਆਹ ਰੁੱਖ ਬੜੇ ਵਧੀਆ ਲੱਗਦੇ ਪੱਤਿਆਂ ਵਾਲੇ, ਲੰਬੇ ਲੰਬੇ ਜਿਹੇ। ਉਹ ਚਿੜੀ ਜਿਹੀ ਆ ਜ਼ਿਆਦਾ ਇੱਧਰ ਨੂੰ ਤੁਰੀ ਫਿਰਦੀ। ਤੇ ਆਜੋ ਮੇਰੇ ਨਾਲ ਅੱਗੇ। ਐਮਾਜ਼ਨ ਦੇ ਜੰਗਲ ਤਾਂ ਤੁਸੀਂ ਬਹੁਤ ਦੇਖੇ ਹੋਣੇ ਆ, ਪਰ ਨਿਊਜ਼ੀਲੈਂਡ ਦੇ ਜੰਗਲ ਮੈਨੂੰ ਲੱਗਦਾ ਤੁਸੀਂ ਪਹਿਲੀ ਵਾਰੀ ਵੇਖਦੇ ਰਹੇ ਹੋਗੇ। ਹੁਣ ਤੇ ਮੈਨੂੰ ਪਤਾ ਨਹੀਂ ਕਿਹੜੇ ਬੰਨੇ ਨੂੰ ਰਸਤਾ ਹੈ। ਮੈਂ ਇੱਕ ਵਾਰੀ ਆਪਣਾ ਮੈਪ ਲਿਆਂਦਾ ਨਾਲ ਹੀ, ਉਹ 'ਚ ਦੇਖਾਂਗੇ ਕਿ ਅੱਗੇ ਕੀ ਆ। ਅੱਗੇ ਇੱਧਰ ਨਾਲਾ ਜਿਹਾ ਕੋਈ, ਜਿੱਥੇ ਪੱਤੇ ਉੱਤੋਂ ਡਿੱਗ ਡਿੱਗ ਕੇ ਉਹੀ ਰੁੱਖਾਂ ਦੀ ਖੁਰਾਕ ਬਣੇ ਹੋਏ ਆ। ਇੱਥੋਂ ਮੈਂ ਸਲਿੱਪ ਕਰਨ ਲੱਗਾ, ਧਿਆਨ ਨਾਲ ਹੀ ਚੰਗਾ। ਆਹ ਰੁੱਖ ਨੂੰ ਹੱਥ ਪਾ ਲਾ, ਨਹੀਂ ਤੇ ਬਾਹਲੀ ਗੱਲ ਆ। ਇਹ ਮੇਰਾ ਮਿੱਤਰ ਨਾਲ ਆਇਆ। ਇੱਥੇ ਕੁਝ ਝਰਨਾ ਜਿਹਾ ਵਗਦਾ ਪਿਆ ਏ ਤੇ 10 ਕੁ ਮਿੰਟ ਆਪਾਂ ਇੱਥੇ ਬਵਾਂਗੇ ਤੇ ਰੁੱਖਾਂ ਦਾ ਨਜ਼ਾਰਾ ਲਵਾਂਗੇ। ਪਾਣੀ ਦੀ ਬੜੀ ਪਿਆਸ ਲੱਗੀ, ਮੇਰਾ ਤਾਂ ਪਾਣੀ ਪੀਨੇ ਇੱਥੋਂ, ਤੇਹ ਬੜੀ ਲੱਗੀ। ਪਾਣੀ ਲਿਆਂਦਾ ਬੋਤਲਾਂ ਵਾਹਵਾ ਨਾਲ, ਪਰ ਜਿਹੜਾ ਤੁਰ ਤੁਰ ਕੇ ਜੰਗਲ 'ਚ ਕਿੰਨਾ ਥੱਕ ਗਏ ਆ। ਤੇ ਹੁਣ ਇੱਥੇ ਮੈਨੂੰ ਇੱਕ ਪਾਣੀ ਜਿਹੀ ਜਾਂਦੀ ਵੇਖੀ ਸੀ, ਬੜਾ ਆਹ ਸਾਊਂਡ ਪੈਦਾ ਕਰਦੀ ਨਾ, ਮੈਨੂੰ ਬੜਾ ਵਧੀਆ ਲੱਗਦਾ ਹੈ। ਆਹ ਦੇਖੋ, ਪਾਣੀ ਪਤਾ ਨਹੀਂ ਕਿੱਧਰੋਂ ਚੱਲਦਾ ਪਿਆ ਏ, ਕੋਈ ਮੀਂਹ ਦਾ ਪਾਣੀ ਮੈਨੂੰ ਲੱਗਦਾ ਆਉਂਦਾ ਪਿਆ, ਵਾਟਰਫਾਲ ਜਿਹਾ, ਤੇ ਇਹ ਇੱਧਰ ਨੂੰ ਜਾਂਦਾ ਪਿਆ ਏ ਤੇ ਵਧੀਆ ਜਿਹੜਾ ਮਾਹੌਲ ਬਣਾਉਂਦਾ ਪਿਆ ਏ। ਤੇ ਅੱਗੇ ਨੂੰ ਵੇਹਨੇ ਰਸਤਾ ਕਿੱਧਰ ਨੂੰ। ਆਹ ਰਸਤਾ ਮੈਨੂੰ ਲੱਗਦਾ ਨਹੀਂ ਸਹੀ ਹੈ, ਉੱਥੋਂ ਤਿਲਕ ਸਕਦੇ ਆਂ ਆਪਾਂ, ਇੱਕ ਮੀਂਹ ਜਿਹਾ ਪਿਆ। ਇੱਧਰ ਨੂੰ ਚੜ੍ਹ ਕੇ ਜਾਂਦੇ ਆਂ, ਸ਼ਾਇਦ ਸਾਨੂੰ ਕੋਈ ਵਧੀਆ ਸਪੌਟ ਮਿਲ ਜੇ ਜਿੱਥੇ ਅਸੀਂ ਰਾਤ ਗੁਜ਼ਾਰ ਸਕੀਏ। ਉਹਨਾਂ ਪੰਛੀਆਂ ਦੀ ਆਵਾਜ਼ਾਂ ਸੁਣੀਆਂ, ਉਹ ਕਿੱਡਾ ਸੋਹਣਾ ਪੰਛੀ ਦੀ ਆਵਾਜ਼ਾਂ ਆਉਂਦੀਆਂ। ਪਰ ਮੈਨੂੰ ਪਤਾ ਨਹੀਂ ਤੁਸੀਂ ਦੇਖ ਸਕਦੇ ਕਿ ਜਿਹੜਾ ਮੈਂ ਮਜ਼ਾ ਇੱਥੇ ਦੇਖਦਾ ਪਿਆ ਇਸ ਟਾਈਮ, ਮੈਨੂੰ ਨਹੀਂ ਲੱਗਦਾ ਕਿ ਕੋਈ ਹੋਰ ਅਨੁਭਵ ਕਰ ਸਕਦਾ ਹੈ ਜੋ ਮੈਂ ਅਨੁਭਵ ਕਰਦਾ। ਆਹ ਵੀ ਇਹਨਾਂ ਕੁਝ ਰੁੱਖ ਤੇ ਨਿਸ਼ਾਨੀਆਂ ਲਾਈਆਂ ਹੋਈਆਂ। ਆਹ ਰੁੱਖ ਵੀ ਕਹਿੰਦੇ ਬੜਾ ਵਧੀਆ ਹੁੰਦਾ ਹੈ ਤੇ ਕਾਫੀ ਦਵਾਈਆਂ ਦੇ ਵਿੱਚ ਵੀ ਜਿਹੜੇ ਰੁੱਖ ਵਰਤੇ ਜਾਂਦੇ ਕਈ। ਆਹ ਕਿਸੇ ਦੀ ਇੱਥੇ ਚੁੰਨੀ ਜਿਹੀ ਪਈ ਲੱਗਦਾ। ਕਾਫੀ ਲੋਕ ਆਉਂਦੇ ਜਾਂਦੇ ਆ ਇੱਥੇ, ਤੁਹਾਨੂੰ ਪਤਾ ਹੀ ਆ, ਰਾਤ ਨੂੰ ਵੀ, ਰਾਤ ਬਰਾਤੇ ਵੀ ਕਈ ਆਉਂਦੇ, ਪਰ ਕਈ ਗੰਦ ਪਾ ਕੇ ਨਿਕਲ ਜਾਂਦੇ ਆ। ਮੈਨੂੰ ਉਹ ਚੀਜ਼ ਨਹੀਂ ਵਧੀਆ ਲੱਗਦੀ। ਆਹ ਦੇਖੋ ਰੁੱਖ ਕਿੱਡੇ ਸੋਹਣੇ, ਵਣ ਤ੍ਰਿਣ ਤ੍ਰਿਭੁਵਨ ਪਾਣੀ, ਚਾਰ ਵੇਦ ਚਾਰੇ ਖਾਣੀ। ਆਹ ਜਿਹੜੀਆਂ ਪੰਛੀਆਂ ਦੀਆਂ ਕੁਝ ਆਵਾਜ਼ਾਂ ਆ ਰਹੀਆਂ, ਮਨ ਨੂੰ ਬਹੁਤ ਜ਼ਿਆਦਾ ਵਧੀਆ ਸਕੂਨ ਦਿੰਦੀਆਂ ਪਈਆਂ। ਤੇ ਇਹ ਰੁੱਖ ਇੰਡੀਆ ਨਾਲੋਂ ਬਹੁਤ ਜ਼ਿਆਦਾ ਵੱਖਰੇ ਹੁੰਦੇ ਆ। ਜਿੱਦਾਂ ਆਪਣੇ ਤੇ ਸਫੈਦਾ ਹੋ ਗਿਆ, ਟਾਹਲੀ ਹੋ ਗਈ, ਉੱਦਾਂ ਦੇ ਰੁੱਖ ਨਹੀਂ ਜ਼ਿਆਦਾਤਰ ਇੱਥੇ ਪਾਏ ਜਾਂਦੇ। ਇੱਥੇ ਵੱਖਰੇ ਹੁੰਦੇ ਇਹਨਾਂ ਦੇ ਨਿਊਜ਼ੀਲੈਂਡ ਵਾਲੇ। ਆਹ ਦੇਖੋ ਜੰਗਲ ਦੀ ਖਾਸੀਅਤ। ਤੇ ਹੁਣ ਮੈਨੂੰ ਇੱਥੋਂ ਪਤਾ ਨਹੀਂ ਲੱਗਦਾ ਪਿਆ ਕਿ ਮੈਂ ਕਿੱਧਰ ਨੂੰ ਜਾਣਾ ਹੈ, ਕਿਉਂਕਿ ਰਸਤੇ ਦਾ ਇੱਥੇ ਕੋਈ ਟਰਾਇਲ ਨਹੀਂ ਬਣਿਆ ਹੋਇਆ। ਤੁਹਾਨੂੰ ਪਤਾ ਹੀ ਹੈ ਜੰਗਲ, ਜਿਹਦਾ ਨਾਂ ਹੀ ਜੰਗਲ ਆ, ਤੇ ਫਿਰ ਉੱਥੇ ਆਪਾਂ ਨੂੰ ਕਿੱਦਾਂ ਪਤਾ ਲੱਗੂ? ਮੇਰਾ ਮਿੱਤਰ ਕਹਿੰਦਾ ਕਿ ਟੂਰ ਗਾਈਡ ਲੈ ਲਾ। ਮੈਂ ਉਹ ਨਹੀਂ ਮੈਨੂੰ ਵਧੀਆ ਲੱਗਦਾ, ਕਿ ਮੈਨੂੰ ਵਧੀਆ ਚੀਜ਼ ਲੱਗਦੀ ਜਿਹੜੀ ਅਨਐਕਸਪੈਕਟਡ, ਵੀ ਸਰਪ੍ਰਾਈਜ਼ ਜਿਹਾ ਥੋੜ੍ਹਾ ਲੱਗੇ ਨਾ। ਟੂਰ ਗਾਈਡ ਵਾਲਿਆਂ ਨੇ ਤੇ ਆਲਰੇਡੀ ਦੱਸ ਦੇਣਾ ਹੁੰਦਾ ਹੈ। ਹਾਂ, ਜੰਗਲ ਦੇ ਵਿੱਚ ਮੈਨੂੰ ਲੱਗਦਾ ਖੁੰਬਾਂ ਜਿਹੀਆਂ ਲੱਗੀਆਂ ਹੋਈਆਂ ਰੁੱਖ ਨੂੰ ਕੋਈ, ਇਹ ਵੀ ਵਧੀਆ ਚੀਜ਼ ਆ। ਜ਼ਿਆਦਾ ਅਜੀਬ ਆ ਨਾ, ਕਿੱਦਾਂ ਇੱਥੇ ਆ ਪਤਾ ਨਹੀਂ ਫੋੜੇ ਫਿੰਸੀਆਂ ਆਏ ਆ, ਪਤਾ ਨਹੀਂ ਕੀ ਹੋਇਆ ਹੈ। ਇਹ ਤੁਸੀਂ ਪਤਾ ਨਹੀਂ ਤੁਹਾਨੂੰ ਲੱਗ ਸਕਦਾ ਕਿ ਇਹ ਰੁੱਖ ਕਿੱਡਾ ਜ਼ਿਆਦਾ ਵੱਡਾ ਹੋਊਗਾ। ਜੱਫੀ ਪਾ ਕੇ ਦੱਸੂਗਾ ਰੁੱਖ ਕਿੱਡਾ ਜ਼ਿਆਦਾ ਵੱਡਾ। ਮੈਨੂੰ ਲੱਗਦਾ ਚਾਰ ਪੰਜ ਬੰਦੇ ਵੀ ਹੋਣ ਨਾ ਤੇ ਤਾਂ ਵੀ ਇਹ ਰੁੱਖ ਛੋਟਾ ਆ। ਵੇਖੋ ਕਿੱਡੇ ਕਿੱਡੇ ਉਹਦੇ ਮੁੱਢ ਆ, ਤੁਸੀਂ ਅੰਦਾਜ਼ਾ ਲਾ ਸਕਦੇ ਜੋ। ਤੇ ਹੁਣ ਥੋੜ੍ਹਾ ਜਿਹਾ ਮੈਨੂੰ ਜਾਲਾ ਦਿਸਿਆ, ਵੈਸੇ ਜਾਲਾ ਹੈ ਨਹੀਂ ਇੱਥੇ, ਕਿਉਂਕਿ ਇੱਥੇ ਵੈਬ ਨਹੀਂ ਹੁੰਦੇ। ਨਿਊਜ਼ੀਲੈਂਡ ਇੱਕ ਬਹੁਤ ਹੀ ਜ਼ਿਆਦਾ ਸੇਫ ਕੰਟਰੀ ਮੰਨੀ ਜਾਂਦੀ ਹੈ। ਇੱਥੋਂ ਦੇ ਜੰਗਲ ਵੀ ਐਂ ਲੱਗਦਾ ਕਿ ਜਿਵੇਂ ਤੁਸੀਂ ਆਪਣੇ ਗਾਰਡਨ ਦੇ ਵਿੱਚ ਹੀ ਘੁੰਮਦੇ ਪਏ ਜੋ। ਤਾਂ ਕਰਕੇ ਮੈਂ ਆ ਜਾਂਦਾ, ਨਹੀਂ ਤੇ ਮੇਰੇ ਘਰ ਦੇ ਨਹੀਂ ਮੈਨੂੰ ਆਉਣ ਦਿੰਦੇ ਹੁੰਦੇ। ਤੇ ਨਜ਼ਾਰਾ ਦੇਖਦੇ ਹਾਂ ਜੰਗਲ ਦਾ ਹੋਰ। ਜਿਉਂ-ਜਿਉਂ ਜੰਗਲ ਦੇ ਆਪਾਂ ਅੰਦਰ ਵੜਾਂਗੇ ਤੇ ਜੰਗਲ ਆਪਾਂ ਨੂੰ ਹੋਰ ਸੁੰਨਸਾਨ ਤੇ ਇੱਕ ਆਤਮਿਕ ਵਿਸ਼ਵਾਸ ਦੇ ਰਿਹਾ। ਆਹ ਦੇਖੋ ਰੁੱਖ ਕਿੱਡਾ ਸੋਹਣਾ ਹੈ, ਸਿੱਧਾ ਸਿੱਧਾ। ਜਿੱਦਾਂ ਸਿਮਲ ਰੁੱਖ ਸਰਾਇਰਾ ਅਤ ਦੀਰਘ ਅਤ ਮੁੱਚ, ਓਏ ਜੇ ਆਏ ਆਸ ਕਰ ਜਾਏ ਨਿਰਾਸੇ ਕਿਤ। ਸਿਮਲ ਰੁੱਖ ਬਹੁਤ ਹੀ ਜ਼ਿਆਦਾ ਉੱਚਾ ਹੁੰਦਾ ਹੈ, ਪਰ ਇਹ ਕਿ ਉੱਤੇ ਪੰਛੀ ਵੀ, ਉੱਤੇ ਫਲ ਨਹੀਂ ਲੱਗਦੇ ਤੇ ਪੰਛੀ ਵੀ ਉੱਤੋਂ ਚੱਲ ਜਾਂਦੇ ਆ ਨਿਰਾਸ਼ ਹੋ ਕੇ। ਇਸ ਕਰਕੇ ਕਹਿੰਦੇ ਆ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ। ਜਿੱਦਾਂ ਕਿ ਮੇਰਾ ਕੱਦ ਭਾਵੇਂ ਛੋਟਾ ਹੀ ਆ, ਪਰ ਕਈ ਵਾਰ ਨਾ ਇੱਦਾਂ ਵੀ ਹੋ ਜਾਂਦਾ, ਜਿੱਦਾਂ ਰਸਤੇ ਦੇ ਵਿੱਚ ਹੁਣ ਰੁੱਖ ਜਿਹੜਾ ਡਿੱਗਾ ਪਿਆ ਹੈ, ਹੁਣ ਇੱਥੋਂ ਜਾਣ ਲਈ ਮੈਨੂੰ ਲੱਗਦਾ ਥੱਲਿਓਂ ਦੀ ਲੰਘਾਂਗੇ ਕਿ ਉੱਤੋਂ ਦੀ ਲੰਘਾਂਗੇ, ਦੇਖਦੇ ਹਾਂ। ਉੱਤੋਂ ਦੀ ਵੀ ਲੰਘ ਸਕਦੇ ਹਾਂ ਵੈਸੇ, ਪਰ ਮੈਨੂੰ ਲੱਗਦਾ ਹੋਰ ਰਸਤੇ 'ਚ ਜਾਵਾਂਗੇ ਤੇ ਜ਼ਿਆਦਾ ਵਧੀਆ ਰਹੂਗਾ। ਆਪਾਂ ਇੱਧਰ ਦੀ ਰਸਤਾ ਜਾਂਦੇ ਹਾਂ, ਆਪਾਂ ਜ਼ਰੂਰੀ ਪੰਗੇ ਲੈਣੇ ਰੁੱਖਾਂ ਦੇ ਨਾਲ। ਪਰ ਮੈਨੂੰ ਬਹੁਤ ਵਧੀਆ ਲੱਗਦਾ ਹੈ ਕੁਦਰਤ ਦੇ ਵਿੱਚ ਆ ਕੇ। ਥੋੜ੍ਹਾ ਜਿਹੜਾ ਸਮਾਂ ਜਿਹੜਾ ਆਪਾਂ ਨੂੰ ਕੁਦਰਤ ਦੇ ਵਿੱਚ ਵੀ ਆਉਣਾ ਚਾਹੀਦਾ ਕਿ ਕੁਦਰਤ ਨੇ ਆਪਾਂ ਨੂੰ ਕਿੰਨਾ ਕੁਝ ਦਿੱਤਾ ਹੋਇਆ ਕਮਲਿਓ। ਆਹ ਜਿਹੜੇ ਰੁੱਖ ਆ, ਫ੍ਰੀ ਦੇ ਵਿੱਚ, ਕੋਈ ਆਪਾਂ ਨੂੰ ਪੈਸਾ ਦੇਣਾ ਪੈਂਦਾ ਹੈ? ਇਹ ਵਿਚਾਰੇ ਖੜ੍ਹੇ ਆ ਸਾਲਾਂ ਤੋਂ ਆਪਣੇ ਲਈ, ਆਪਾਂ ਨੂੰ ਸਾਫ਼ ਹਵਾ ਦੇ ਰਹੇ ਆ।
ਤੇ ਮਨੁੱਖ ਜਿਹੜਾ ਰੁੱਖ ਕੱਟਦਾ ਜਾ ਰਿਹਾ। ਪਹਿਲੋਂ ਇੰਡੀਆ ਵਿੱਚ ਵੀ ਬਹੁਤ ਜੰਗਲ ਹੁੰਦੇ ਸੀ, ਪਰ ਅੱਜ ਕੱਲ੍ਹ ਜਿੱਦਾਂ UP ਵੱਲ ਸਾਰੇ ਜੰਗਲਾਂ ਨੂੰ ਕੱਟ ਕੇ ਤੇ ਲੱਕੜੀ ਨੂੰ ਤਖਤ ਬਣਾ ਲਿਆ। ਤਾਂ ਹੀ ਸਰਤਾਜ ਨੇ ਕਿਹਾ ਸੀ, ਸੁਣ ਭਾਈ ਆਰੇ ਵਾਲਿਆ ਵੇ, ਨਾ ਚੀਰ ਦਰਖਤਾਂ ਨੂੰ, ਜੇ ਨਾ ਰਹੀ ਹਰਿਆਲੀ ਫਿਰ ਕੀ ਕਰਨਾ ਤਖਤਾਂ ਨੂੰ। ਆ ਜਾਓ ਅੱਗੇ ਅੱਗੇ। ਹੁਣ ਇੱਥੇ ਥੋੜ੍ਹਾ ਜਿਹਾ ਚਾਨਣ ਆਇਆ, ਮੈਨੂੰ ਲੱਗਦਾ ਆਪਾਂ ਜੰਗਲ ਦੀ ਦੂਸਰੀ ਤਰਫ ਪਹੁੰਚ ਚੁੱਕੇ ਹਾਂ ਸੜਕ ਵੱਲ ਨੂੰ। ਤੇ ਚਾਨਣ ਵਧੀਆ ਲੱਗਦਾ, ਥੋੜ੍ਹਾ ਜਿਹਾ ਚਾਨਣ ਪਿਆ ਹੈ ਤੇ ਮੌਸਮ ਵੀ ਲੱਗਦਾ ਨਿਖਰਦਾ ਪਿਆ ਅੱਜ। ਤੇ ਮੈਨੂੰ ਲੱਗਦਾ ਇੱਥੇ ਕੁ ਆਪਾਂ ਆਪਣਾ ਟੈਂਟ ਲਾਉਂਦੇ ਹਾਂ ਅੱਜ ਰਾਤ ਨੂੰ ਤੇ ਦੇਖਦੇ ਹਾਂ ਰਾਤ ਦਾ ਕਿੱਡਾ ਕੁ ਨਜ਼ਾਰਾ ਹੈ। ਤੇ ਵੀਡੀਓ ਦੇ ਨਾਲ ਬਣੇ ਰਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ, ਤੁਸੀਂ ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰ ਸਕਦੇ ਜੀ। ਧੰਨਵਾਦ। ਤੇ ਜੇ ਜਿਉਂਦੇ ਰਹਾਂਗੇ ਤੇ ਤੁਹਾਨੂੰ ਨਿਊਜ਼ੀਲੈਂਡ ਦਿਖਾਉਂਦੇ ਰਹਾਂਗੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।